ਲੋਕ ਹਿੱਤ, ਲੋਕਾਂ ਦੀ ਆਵਾਜ਼।
ਸੋ ਮੈਂ ਫੇਰ ਦੁਬਾਰਾ ਆਪਣੇ ਪਰਿਵਾਰ ਵੱਲੋਂ, ਆਪਣੇ ਵੀਰ ਜੀ ਗੁਰਬਚਨ ਸਿੰਘ ਸਰਪੰਚ ਵੱਲੋਂ ਵੀ ਉਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਸਮੁੱਚੇ ਭਰਾਵਾਂ ਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਇਹ ਮੋਢਾ ਲਾਉਣਗੇ। ਸਾਡੇ ਮਾਨਯੋਗ ਐਕਸੀਅਨ ਸਾਹਿਬ ਬੈਠੇ ਆ, ਸਾਡੇ ਵੱਡੇ ਵੀਰ ਜੀ ਪ੍ਰਭਪਾਲ ਸਿੰਘ ਭਰਾ ਬੈਠੇ ਆ। ਇਹ ਛੋਟਾ ਮੋਟਾ ਕੰਮ ਨਹੀਂ, ਕਿਉਂਕਿ ਅਸੀਂ ਟੈਕਨੀਕਲ ਤੌਰ ਤੇ ਜਾਣਦੇ ਆ। ਅਸੀਂ ਕਿੰਨੀ ਵਾਰੀ ਇਹ ਕੰਮ ਨੂੰ ਕੀਤਾ ਮਹਿਕਮੇ ਹੁੰਦਿਆਂ, ਮੇਰੇ ਐਕਸੀਅਨ ਸਾਹਿਬ ਉਦੋਂ ਐਸਡੀਓ ਸੀ ਸਾਡੇ। ਅਸੀਂ ਤਿੰਨ ਵਾਰੀ ਇਹ ਸਕੀਮ ਬਣਾ ਕੇ ਜਿਹੜੀ ਆ, ਸਾਡੀ ਜੋ ਸਕੀਮ ਸਿਰੇ ਚੜ੍ਹ ਗਈ ਮੈਡਮ ਜੀ, ਸਾਡਾ ਲਗਾਤਾਰ ਨਕਸ਼ੇ ਤੇ ਬਿਜਲੀ ਘਰ ਆ, 66 ਕੇਵੀ ਬਿਜਲੀ ਘਰ ਦੇਣਾ ਮਨਜ਼ੂਰੀ ਦੇ ਨਾਲ, ਉਹ ਪਰ ਸਿਆਸਤ ਦੀ ਭੇਟ ਚੜ੍ਹ ਜਾਂਦਾ ਰਿਹਾ। ਸਾਡਾ ਪਿੰਡ, ਸਾਡਾ ਇਲਾਕਾ, ਅਸੀਂ ਨਹੀਂ ਸਮਝਦੇ ਪੜ੍ਹਿਆ ਲਿਖਿਆ ਇਲਾਕੇ ਦੇ ਵਿੱਚ ਆਉਂਦਾ, ਪਰ ਪੜ੍ਹਾਈ ਜਿਹੜੀ ਆ ਉਦੋਂ ਹੀ ਮਤਲਬ ਸਿਰੇ ਚੜ੍ਹਦੀ ਆ ਜਦੋਂ ਉਸ ਪੂਰੀਆਂ ਸਹੂਲਤਾਂ ਮਿਲਣ। ਸੋ ਅਸੀਂ ਆਸ ਕਰਦੇ ਹਾਂ ਤੁਸੀਂ ਆਏ ਜੇ, ਜੀ ਆਇਆਂ ਨੂੰ, ਤੇ ਤੁਹਾਡੇ ਤੋਂ ਸਾਨੂੰ ਬਹੁਤ ਵੱਡਾ ਹੌਸਲਾ ਵੀ ਹੈ ਵੀ ਇਹੋ ਜਿਹੇ ਭਰਾਵਾਂ ਤੌਰ ਤੇ ਤੁਸੀਂ ਸਾਡੇ ਇਸ ਕੰਮ ਨੂੰ ਨੇਪਰੇ ਚਾੜ੍ਹੋਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਹੁਣ ਸਰ ਮੈਂ ਬੇਨਤੀ ਕਰਾਂ ਐਕਸੀਅਨ ਸਾਹਿਬ ਨੂੰ, ਉਹ ਵੀ ਥੋੜ੍ਹੇ ਜਿਹੇ ਆਪਣੇ
ਮੈਡਮ
ਹੁਣ ਮੈਂ ਬੇਨਤੀ ਕਰਾਂ ਮੈਡਮ ਅੰਜੂ ਵਰਮਾ ਜੀ, ਉਹ ਵੀ ਆਪਣੇ ਵਿਚਾਰ ਪੇਸ਼ ਕਰਨਗੇ। ਮੈਡਮ।
ਸਭ ਤੋਂ ਪਹਿਲਾਂ ਤੇ ਪਿੰਡ ਦੇ ਵਿੱਚ ਸਾਰੇ ਪਤਵੰਤੇ ਸੱਜਣ, ਮੇਰੇ ਵੀਰ, ਸਾਡੇ ਗੁਰਦੀਪ ਸਿੰਘ ਜੀ ਢੰਡ, ਸਾਡੇ ਹਰਜਿੰਦਰ ਸਿੰਘ ਜੀ ਢੰਡ, ਸਾਡੇ ਜਸਬੀਰ ਸਿੰਘ ਜੀ ਕਸੇਲ ਔਰ ਹੋਰ ਵੀ ਮੇਰੇ ਜਿਹੜੇ ਵੀਰ ਆ ਸਾਰੇ, ਸਾਰੇ ਆਓ ਮਿਲ ਕੇ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਫਤਿਹ।
ਸੋ ਅੱਜ ਬੜਾ ਹੀ ਵਧੀਆ ਲੱਗਾ ਕਿ ਸਾਡੇ ਜਿਹੜੇ ਸਤਿਕਾਰਯੋਗ ਸਾਡੇ ਜਸਬੀਰ ਸਿੰਘ ਸੁਰਸਿੰਘ ਜੀ ਆ, ਬਹੁਤ ਹੀ ਵਧੀਆ ਜਿਹੜੇ ਆ ਇੱਕ ਲੀਡਰ ਆ ਔਰ ਮੇਰਾ ਖਿਆਲ ਹੈ ਕਿ ਅੱਧੀ ਆਵਾਜ਼ ਨਾਲ ਉਹ ਬੋਲ ਸਕਦੇ ਆ। ਔਰ ਜਿਹੜਾ ਅੱਜ ਇਹ ਬਿਜਲੀ ਘਰ ਦਾ ਕੰਮ ਜਿਹੜਾ ਵਾ, ਵੇਖੋ, ਪਹਿਲੀਆਂ ਸਰਕਾਰਾਂ ਵੀ ਆਈਆਂ ਪਰ ਕੰਮ ਜਿਹੜੇ ਆ ਉਹ ਉੱਥੇ ਦੇ ਉੱਥੇ ਹੀ ਰਹਿ ਗਏ। ਪਰ ਇੱਕ ਇਹਨਾਂ ਦੇ ਮਤਲਬ ਧਿਆਨ ਦੇ ਵਿੱਚ ਚੀਜ਼ ਆ ਜਾਵੇ ਤੇ ਬਹੁਤ ਹੀ ਭੱਜ ਦੌੜ ਕਰਕੇ ਜਿਹੜੀ ਉਹਨਾਂ ਨੇ ਇਹਦੇ ਵਿੱਚ ਹੁੰਦੇ, ਜਿੰਨਾ ਦੇਰ ਤੱਕ ਅਸੀਂ ਉਹਨਾਂ ਕੋਲ ਪਹੁੰਚਾਂਗੇ ਨਹੀਂ, ਉਨੀ ਦੇਰ ਤੱਕ ਉਹ ਕੰਮ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਦੇ ਧਿਆਨ ਵਿੱਚ ਲਿਆਵਾਂਗੇ ਤੇ ਉਹ ਕੰਮ ਹੋ ਸਕਦਾ। ਸੋ ਅਸੀਂ ਆਪਣੀ ਮਿਹਨਤ ਜਾਰੀ ਰੱਖਣੀ ਆ, ਦਿਨ ਰਾਤ ਉਹਨਾਂ ਦੇ ਧਿਆਨ 'ਚ ਆਪਾਂ ਇਹ ਗੱਲ ਲਿਆਉਣੀ ਆ ਤਾਂ ਕਿ ਸਾਡਾ ਕੰਮ ਜਿਹੜਾ ਬਹੁਤ ਜਲਦੀ ਤੋਂ ਜਲਦੀ ਹੋ ਸਕੇ। ਕਿਉਂਕਿ ਬਿਜਲੀ ਦੀ ਵੈਸੇ ਤੇ ਆਮ ਆਦਮੀ ਪਾਰਟੀ ਜਦੋਂ ਦੀ ਆਈ, ਉਹਦੇ ਵਿੱਚ ਪ੍ਰੋਬਲਮ ਕੋਈ ਨਹੀਂ ਆਈ, ਪਰ ਪਿੰਡਾਂ ਦੇ ਵਿੱਚ ਹੋ ਸਕਦਾ ਵਾ ਸ਼ਾਇਦ ਥੋੜ੍ਹੀ ਬਹੁਤੀ ਪ੍ਰੋਬਲਮ, ਜਿਵੇਂ ਵੀਰ ਮੇਰੇ ਨੇ ਦੱਸਿਆ ਕਿ ਹੈ ਆ, ਪਰ ਆਪਾਂ ਬਹੁਤ ਜਲਦੀ ਇਹ ਜਿਹੜੀ ਪ੍ਰੋਬਲਮ ਵੀ ਤੁਹਾਡੀ ਸਾਰਿਆਂ ਦੀ ਹੱਲ ਕਰਾਵਾਂਗੇ। ਸੋ ਮੈਂ ਵੀ ਤੁਹਾਨੂੰ ਕਿਸੇ ਤਰ੍ਹਾਂ ਮੇਰੇ ਜੋਗਾ ਵੀ ਕੋਈ ਕੰਮ ਹੋਵੇ ਤੇ ਜ਼ਰੂਰ ਦੱਸਿਓ, ਕਿਉਂਕਿ ਮੈਂ ਦਿਨ ਰਾਤ ਕੋਸ਼ਿਸ਼ ਇਹੀ ਕਰਦੀ ਕਿ ਆਪਣੇ ਭੈਣ ਭਰਾਵਾਂ ਦੇ ਵਿੱਚ ਵਿਚਰਾਂ ਤੇ ਉਹਨਾਂ ਦੇ ਕੰਮ ਕਰਾ ਸਕਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਭੈਣ ਜੀ ਨੇ ਬਹੁਤ ਹੀ ਵਿਸਤਾਰ ਨਾਲ ਦੱਸਿਆ, ਕਿਉਂਕਿ ਇਹਨਾਂ ਨੂੰ ਵੀ ਕੰਮ ਕਰਨ ਦਾ ਸ਼ੌਕ ਹੈ। ਇਹਨਾਂ ਨੇ ਆਪਣਾ ਸਭ ਕੁਝ ਛੱਡ ਕੇ ਤੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਦਿਨ ਰਾਤ ਮਿਹਨਤ ਕੀਤੀ। ਨਾਲ ਇਹ ਤੇ ਨਾਲ ਇਹਨਾਂ ਦਾ ਹਸਬੈਂਡ, ਦੋਨੇ ਪਾਰਟੀ ਦੇ ਨਾਲ ਜੁੜੇ ਆ ਤੇ ਇਹਨਾਂ ਵਾਸਤੇ ਤਾੜੀਆਂ। ਹੁਣ ਮੈਂ ਬੇਨਤੀ ਕਰੂੰਗਾ ਐਕਸੀਅਨ ਸਾਹਿਬ ਜੀ, ਉਹ ਵੀ ਆਪਣੇ ਵਿਚਾਰ ਦੱਸਣ।
ਸਰ, ਇੰਨਾ ਵਾ, ਬਤੌਰ ਐਕਸੀਅਨ ਤੇ ਮੈਂ ਸਾਰੀ ਮੁਸ਼ਕਲਾਂ ਸੁਣੀਆਂ ਜੀ। ਸਰ, ਬਤੌਰ ਐਕਸੀਅਨ ਮੈਂ ਮੁਸ਼ਕਲਾਂ ਸੁਣੀਆਂ ਜੀ। ਔਰ ਮੈਂ ਆਪਣੀ ਪਾਰਟੀ ਬਦਲਣੀ ਨਹੀਂ, ਮੈਂ ਇਲਾਕੇ ਵੱਲੋਂ ਜੁੜੂੰਗਾ ਜੀ। Thank you sir. Sir, Tarsem Kumar ਮੇਰਾ ਨਾਮ, ਅੱਡੇ ਘਬਾਲ ਦਾ ਮੈਂ ਵਸਨੀਕ, ਸਰਾਏ ਮਹੰਤ ਖਾਂ ਦਾ ਮੈਂ ਜੰਮਪਲ। ਮੈਂ ਇਹਨਾਂ ਇਲਾਕਿਆਂ ਦਾ ਮੇਰੀਆਂ ਅੱਖਾਂ ਨਹੀਂ ਸਰ, ਨਹੀਂ ਨਹੀਂ, ਮੈਂ ਉੱਠ ਕੇ।
ਉੱਠ ਕੇ ਬੋਲੋ। ਆਪਣੇ ਤਰਨਤਾਰਨ ਹਲਕੇ ਦੇ ਬਹੁਤ ਹੀ ਇਤਿਹਾਸਕ ਪਿੰਡ ਕਸੇਲ ਦੇ ਵਿੱਚ ਅੱਜ ਆਪਾਂ ਸਾਰੇ ਇਕੱਤਰ ਹੋਏ ਆ, ਜਿਹਦੇ ਵਿੱਚ ਸਾਡੇ ਐਕਸੀਅਨ ਸਾਹਿਬ ਤਰਸੇਮ ਜੀ, ਸਾਡੇ ਭੈਣ ਜੀ ਅੰਜੂ ਵਰਮਾ ਜੀ, ਵੂਮਨ ਜਿਹੜੇ ਦੇ ਵਿੰਗ ਦੇ ਪ੍ਰਧਾਨ ਨੇ, ਸਾਡੇ ਗੁਰਮੀਤ ਸਿੰਘ ਕੈਪਟਨ ਸਾਹਿਬ, ਕਸ਼ਮੀਰ ਸਿੰਘ ਸਾਡੇ ਜਿਹੜੇ ਬਲਾਕ ਦੇ ਪ੍ਰਧਾਨ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਭਾਜੀ, ਸਾਡੇ ਰਿਸ਼ਤੇਦਾਰੀ ਵੀ ਹੈ, ਬਹੁਤ ਨੇੜੇ ਦੀ ਰਿਸ਼ਤੇਦਾਰੀ ਆ, ਸਰਦਾਰ ਗੁਰਬਚਨ ਸਿੰਘ ਜੀ ਸਰਪੰਚ ਸਾਹਿਬ, ਤੁਹਾਨੂੰ ਇਹਨਾਂ ਬਾਰੇ ਪਤਾ ਹੀ ਆ ਵੀ ਬੜੀ ਵੱਡੀ ਇਹਨਾਂ ਸੇਵਾ ਕਰਦੇ ਰਹੇ ਆ। ਤੇ ਇਹਨਾਂ ਦੇ ਬ੍ਰਦਰ ਸਰਦਾਰ ਨੌ ਨਿਹਾਲ ਸਿੰਘ ਜੀ, ਸਾਡਾ ਮਤਲਬ 40 ਸਾਲ ਤੋਂ ਮਤਲਬ ਸਾਡੀ ਆਪਸ ਵਿੱਚ ਦੀ ਸਾਂਝ ਆ ਜੀ, ਤੇ ਸੱਜਣਤਾਈ ਵੀ ਆ, ਰਿਸ਼ਤੇਦਾਰੀ ਵੀ ਆ, ਤੇ ਹੋਰ ਵੀ ਸੱਜਣ ਸਾਰੇ ਆਪਣੇ ਕਸੇਲ ਵਾਲੇ ਵੀ ਆਪਾਂ ਸਾਰੇ ਚੰਗੀ ਤਰ੍ਹਾਂ ਇੱਕ ਆਪਾਂ ਪਰਿਵਾਰ ਬੈਠੇ ਆ ਜੀ, ਸਾਰੇ ਆਪਾਂ ਇੱਕ ਦੂਜੇ ਚੰਗੀ ਤਰ੍ਹਾਂ ਵਾਕਫ ਆ, ਮੈਂ ਵੀ ਜਾਣਦਾ ਜੀ ਸਾਰਿਆਂ ਨੂੰ। ਤੇ ਆਓ ਪਹਿਲਾਂ ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਐਮਐਲਏ ਸਾਹਿਬ ਵੀ ਉਹਨਾਂ ਆਉਣਾ ਸੀ, ਪਰ ਕੋਈ ਹੇਵਿਆਂ ਕਾਰਨ ਉਹ ਨਹੀਂ ਆ ਸਕੇ। ਤੇ ਸਾਡੇ ਜ਼ਿਲ੍ਹਾ ਪ੍ਰਧਾਨ ਭੈਣ ਜੀ ਆਏ ਨੇ, ਸਾਡੇ ਬਲਾਕ ਪ੍ਰਧਾਨ, ਸਾਰੇ ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਕਿਉਂਕਿ ਸਰਦਾਰ ਗੁਰਮੀਤ ਸਿੰਘ ਕੈਪਟਨ ਸਾਹਿਬ, ਭਾਜੀ ਗੁਰਬਚਨ ਸਿੰਘ ਜੀ, ਇਹਨਾਂ ਨੇ ਬੜੀ ਵਾਰ ਮੈਨੂੰ ਇਹ ਗੱਲ ਕਹੀ ਆ ਕਿ ਸਾਡੇ ਪਿੰਡ ਦਾ ਮਸਲਾ ਜਿਹੜਾ ਮੇਨ ਬਿਜਲੀ ਘਰ ਦਾ ਜੀ, ਵੀ ਸਾਡੇ ਬਿਜਲੀ ਘਰ ਦਾ।
ਤੇ ਵਾਕਿਆ ਹੀ ਵੱਡਾ ਪਿੰਡ ਆ, ਇਤਿਹਾਸਕ ਪਿੰਡ ਆ ਤੇ ਲੋੜ ਵੀ ਇੱਥੇ ਹੈਗੀ ਆ ਜੀ। ਐਕਸ਼ਨ ਸਾਹਿਬ ਵੀ ਤੁਹਾਨੂੰ ਦੱਸ ਕੇ ਹਟੇ ਆ, ਇਹਨਾਂ ਨੇ 2008 ਦੇ ਵਿੱਚ ਮਤਲਬ ਆਹ ਫਾਈਲ ਸਾਰੀ ਤਿਆਰ ਕੀਤੀ ਸੀ, ਪਰ ਚਲੋ ਕੋਈ ਕਾਰਨ ਕਈ ਹੁੰਦੇ ਆ ਜੀ, ਪੋਲੀਟੀਕਲ ਹੋ ਗਏ ਜਾਂ ਕੋਈ ਹੋਰ ਗੱਲਾਂ, ਤੇ ਉਹਨਾਂ ਕਰਕੇ ਜਿਹੜਾ ਇਹ ਕੰਮ ਬਿਜਲੀ ਘਰ ਦਾ ਤੁਹਾਡਾ ਰਹਿ ਗਿਆ ਜੀ। ਠੀਕ ਹੈ ਜੀ। ਇਹ ਹੁਣ ਚਲੋ ਮਹਾਰਾਜ ਨੇ ਆਪਾਂ ਨੂੰ ਇਹ ਸੇਵਾ ਜਿਹੜੀ ਬਖਸ਼ੀ ਆ ਤੇ ਤੁਹਾਡੇ ਸਹਿਯੋਗ ਦੇ ਨਾਲ, ਆਪਾਂ ਮਹਿਕਮੇ ਦੇ ਸਹਿਯੋਗ ਦੇ ਨਾਲ, ਸਾਡੇ ਐਸਡੀਓ ਸਾਹਿਬ ਵੀ ਸਰਾਂ ਵਾਲੇ ਬੈਠੇ ਨੇ, ਸਾਰਾ ਇਹਨਾਂ ਦਾ ਸਟਾਫ ਇੱਥੇ ਆਇਆ ਜੀ, ਉਹ ਵੀ ਇੱਥੇ ਹਾਜ਼ਰ ਨੇ। ਆਪਾਂ ਜੋ ਵੀ ਕਮੀ ਆ ਜੀ ਫਾਈਲ ਦੇ ਵਿੱਚ, ਜੇ ਕੋਈ ਮਤੇ ਦੀ ਗੱਲ ਆ, ਮਤਾ ਪਾ ਕੇ ਨਾ ਸਰਪੰਚ ਸਾਹਿਬ ਤੇ ਆਪਣੇ ਜਿਹੜੇ ਮੌਜੂਦਾ ਸਰਪੰਚ ਤੁਸੀਂ, ਠੀਕ ਹੈ, ਹਾਂਜੀ ਠੀਕ ਹੈ ਵੀਰ ਜੀ, ਇਹ ਸਿਹਰਾ ਤੁਹਾਨੂੰ ਜਾਣਾ ਜੀ, ਜਿੰਨੇ ਵੀ ਆਪਾਂ
ਇਹ ਜਿਹੜੇ ਜੀ ਆ ਇੱਧਰ ਬੈਠੇ ਆ, ਆ ਬੈਠੇ।
ਨਹੀਂ ਪਾ ਕੇ ਦਿੱਤਾ ਜੇ ਅੱਗੇ ਵੀ।
ਮੋਤਬਰ ਬੈਠੇ ਜੀ, ਤੇ ਮਤਾ ਤੁਸੀਂ ਪਵਾ ਕੇ ਦੇ ਦਿਓ ਸਾਨੂੰ, ਵੀਡੀਓ ਤੋਂ ਸਾਈਨ ਕਰਾ ਕੇ ਮੋਹਰ ਲਵਾ ਕੇ ਐਕਸ਼ਨ ਸਾਹਿਬ ਨੂੰ ਦੇ ਦਿਓ, ਐਸਡੀਓ ਸਾਹਿਬ ਨੂੰ ਫੜਾ ਦਿਓ। ਠੀਕ ਆ। ਇਹ ਫਾਈਲ ਅਸੀਂ ਛੇਤੀ ਅੱਗੇ ਮੂਵ ਕਰਕੇ ਤੇ ਇਹ ਤੋਂ ਪ੍ਰਵਾਨਗੀ ਲੈ ਕੇ ਤੇ ਇਹ ਆਪਾਂ ਬਿਜਲੀ ਘਰ, ਚਲੋ ਮੈਂ ਕੋਈ ਟਾਈਮ ਜਿਹੜਾ ਬਾਉਂਡ ਨਹੀਂ ਕਰਦਾ, ਪਰ ਇਹ ਵਾਅਦਾ ਜ਼ਰੂਰ ਕਰਦਾ ਕਿ ਛੇਤੀ ਤੋਂ ਛੇਤੀ ਆਪਾਂ ਪਹਿਲ ਦੇ ਆਧਾਰ ਤੇ ਜਿਹੜਾ ਇਹ ਬਿਜਲੀ ਘਰ ਇੱਥੇ ਬਣਾਵਾਂਗੇ।
ਮਾੜਾ ਦੱਸ ਦਿਓ ਨਾ, ਫਿਰ ਮਾੜਾ ਜਿਹਾ ਦੱਸੋ ਨਾ ਕਿੰਨੇ ਚਿਰ ਤੱਕ, ਮਾੜਾ ਦੱਸ ਦਿਓ।
ਕਿਉਂਕਿ ਵੇਖੋ ਇਹਦੇ ਇੱਕ ਤਾਂ ਮਤਲਬ ਵੀ ਤੁਸੀਂ ਵੀ ਤਿਆਰ ਜੇ, ਮੈਂ ਵੀ ਦਿਲੋਂ ਮਤਲਬ ਵੀ ਜ਼ੋਰ ਲਾਉਣਾ, ਕੋਈ ਇਹ ਨਹੀਂ ਵੀ ਆਪਾਂ ਲੀਡਰ ਵਾਲੀ ਗੱਲ ਕਰਨੀ, ਆਪਾਂ ਸਾਰੇ ਕੋਈ ਦੂਰੋਂ ਤਾਂ ਹੈ ਨਹੀਂ, ਸਾਰੇ ਆਪਾਂ ਇੱਕ ਪਰਿਵਾਰਕ ਮੈਂਬਰ ਹੀ ਬੈਠੇ ਆ। ਕੋਈ ਕੱਲ੍ਹ ਨੂੰ ਫੇਰ ਵੀ ਤੁਹਾਡੇ ਕੋਲ ਆਉਣਾ ਤੇ ਮੈਂ ਪੂਰਾ ਇਹ ਆਪਣੇ ਜਿੰਨਾ ਵੀ ਮਤਲਬ ਵੀ ਮੇਰੇ 'ਚ ਵਾਹਿਗੁਰੂ ਨੇ ਮਤਲਬ ਵੀ ਆਪਾਂ ਬਲ ਬਖਸ਼ਿਆ, ਮੈਂ ਜਿੰਨਾ ਵੀ ਇਹ ਪੁਸ਼ ਕਰਕੇ ਜ਼ੋਰ ਲਾ ਕੇ ਉਧਰਲੇ ਲੈਵਲ ਤੇ ਉੱਥੋਂ ਮਤਲਬ ਇਹ ਫਾਈਲ ਜਿਹੜੀ ਹੈ ਛੇਤੀ ਆਪਾਂ ਥੱਲੇ ਦੁਬਾਰਾ ਲੈ ਆਵਾਂਗੇ। ਇੱਕ ਵਾਰ ਤੁਸੀਂ ਇੱਥੋਂ ਮਤਾ ਪਾ ਕੇ ਇੱਕ ਵਾਰ ਐਕਸ਼ਨ ਸਾਹਿਬ ਇਹਨੂੰ ਪਲੈਨਿੰਗ ਦੇ ਵਿੱਚ ਭੇਜ ਦਿਓ। ਅੱਛਾ ਵੇਖੋ ਇਹਦੇ ਵਾਸਤੇ ਕੀ ਆ, ਜਦੋਂ ਆਪਾਂ ਕੋਈ ਵੀ ਇਹੋ ਜਿਹਾ ਕੋਈ ਸਥਾਪਿਤ ਕਰਨੀ ਆ, ਕੋਈ ਪਿੰਡ ਦੇ ਵਿੱਚ ਕੋਈ ਇਮਾਰਤ ਬਣਾਉਣੀ ਆ, ਕੋਈ ਵੀ, ਉਹਦੇ ਵਾਸਤੇ ਵੱਡੀ ਗੱਲ ਹੈ ਫੰਡ ਚਾਹੀਦਾ। ਠੀਕ ਆ, ਸਭ ਕੁਝ ਹੋ ਜਾਂਦਾ, ਕਾਗਜ਼ੀ ਪੱਤਰੀ ਸਭ ਕੁਝ, ਪੈਸੇ ਵੀ ਚਾਹੀਦੇ ਆ, ਪੈਸੇ ਸਾਡੇ ਕੋਲ ਹੈਗੇ। ਠੀਕ ਆ, 90 ਕਰੋੜ ਰੁਪਈਆ ਜਿਹੜਾ ਜੀ ਉਹ ਪਿੱਛੇ ਜਾਰੀ ਕੀਤਾ ਜੀ ਆਪਣੇ ਤਰਨਤਾਰਨ ਸਰਕਲ ਦੇ ਵਾਸਤੇ। ਠੀਕ ਆ, ਉਹਦੇ ਵਿੱਚੋਂ ਆਪਾਂ ਪੈਸੇ ਇੱਥੇ ਜਿੰਨਾ ਵੀ ਪੈਸਾ ਲੱਗੂਗਾ ਉਹਦੇ ਵਿੱਚੋਂ ਲਾ ਕੇ ਆਪਾਂ ਇਹ ਇੱਥੇ ਵੀ ਬਿਜਲੀ ਘਰ ਬਣਾਵਾਂਗੇ। ਹੋਰ ਵੀ ਸਾਡੀ ਤਰਨਤਾਰਨ ਜਿਹੜਾ ਸਰਕਲ ਹੈ ਇਹਦੇ ਵਿੱਚ ਸਾਡੀ ਪਲੈਨਿੰਗ ਹੈਗੀ ਆ, ਕੋਈ ਖੇਮਕਰਨ ਹਲਕੇ ਦੇ ਵਿੱਚ ਬਣਾਉਣੇ ਆ ਜੀ। ਮਤਲਬ ਪੈਸੇ ਦੀ ਕੋਈ ਘਾਟ ਨਹੀਂ, ਸਭ ਕੁਝ ਮਹਾਰਾਜ ਦੀ ਕਿਰਪਾ ਜੀ। ਸਾਡੇ ਮਾਣਯੋਗ ਸੀਐਮ ਸਾਹਿਬ ਉਹਨਾਂ ਦਾ ਵੀ ਵੇਖੋ ਜਿਹੜਾ ਡਿਵੈਲਪਮੈਂਟ ਉਹਨਾਂ ਦੇ ਵੀ ਪੰਜਾਬ ਦੀ ਜਿਹੜੀ ਆ ਜ਼ਰੂਰੀ ਆ। ਮਤਲਬ ਬਿਜਲੀ ਜਿਹੜੀ ਆ, ਬਿਜਲੀ ਦੀ ਖਾਸ ਕਰ ਜੇ ਆਪਾਂ ਤਰੱਕੀ ਕਰਨੀ ਆ ਤੇ ਬਿਜਲੀ ਚਾਹੀਦੀ ਆ ਜੀ। ਜੇ ਇੰਡਸਟਰੀ ਆ ਉਹਦੇ ਵਾਸਤੇ ਵੀ ਲਾਈਟ ਚਾਹੀਦੀ ਆ, ਜੇ ਐਗਰੀਕਲਚਰ ਆ ਖੇਤਾਂ ਦੇ ਵਿੱਚ ਜੇ ਬਿਜਲੀ ਜਾਊਗੀ ਤਾਂ ਹੀ ਆਪਣਾ ਕਿਸਾਨ ਦੇ ਜਿਹੜੇ ਆ ਭੜੋਲੇ ਜਿਹੜੇ ਭਰਨਗੇ।
ਤੇ ਭੜੋਲੇ ਭਰਨਗੇ ਤੇ ਉਹਦੇ ਨਾਲ ਆਪਣਾ ਮਜ਼ਦੂਰ ਵੀ ਉਹ ਵੀ ਮਤਲਬ ਵੀ ਉਹਨੂੰ ਵੀ ਜਿਹੜਾ ਫਾਈਨੈਂਸ਼ੀਅਲੀ ਮਤਲਬ ਵੀ ਆਪਣਾ ਉਹਦੇ ਘਰ ਵੀ ਰੌਣਕ ਲੱਗੂਗੀ, ਜਿਹੜਾ ਵਪਾਰੀ ਆ, ਦੁਕਾਨਦਾਰ ਆ, ਉਹਦੀ ਵੀ ਸੇਲ ਵਧੂਗੀ। ਮਤਲਬ ਕਿਸਾਨ ਜਿਹੜਾ ਇਹ ਆਪਣਾ ਖੁਸ਼ਹਾਲ ਹੋਣਾ ਚਾਹੀਦਾ। ਇਹਦੇ ਵਾਸਤੇ ਜਿਹੜੀ ਆ ਇੱਕ ਮੇਨ ਆਪਾਂ ਨੂੰ ਪਾਣੀ, ਜਿਹੜਾ ਪਾਣੀ ਦੀ ਲੋੜ ਹੈ ਕਿਸਾਨ ਨੂੰ। ਪਾਣੀ ਤੋਂ ਬਿਨਾਂ ਕੁਛ ਨਹੀਂ, ਆਪਾਂ ਕਿਸਾਨ ਜਿਹੜਾ ਫੇਲ ਹੈ। ਤੇ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਤੁਹਾਨੂੰ ਪਤਾ ਹੀ ਆ ਵੀ ਜਿਹੜਾ ਪਾਣੀ ਦਾ ਝਗੜਾ ਪਿਆ ਸੀ, ਸੈਂਟਰ ਨੇ ਸਾਡੇ ਨਾਲ ਧੱਕਾ ਕਰਕੇ ਤੇ ਹਰਿਆਣੇ ਨੂੰ ਪਾਣੀ ਉੱਥੋਂ ਦੇ ਦਿੱਤਾ। ਪਰ ਮਾਨ ਸਾਹਿਬ ਇਹੋ ਜਿਹੇ ਬੰਦੇ ਆ ਵੀ ਉਹਨਾਂ ਨੇ ਕੋਈ ਰਾਤ ਨਹੀਂ ਵੇਖੀ, ਕੋਈ ਦਿਨ ਨਹੀਂ ਵੇਖਿਆ, ਗੱਡੀਆਂ ਫੜੀਆਂ, ਕਾਫਲਾ ਉਧਰੋਂ ਲੈ ਕੇ ਜਾ ਕੇ ਉਹ ਜਿਹੜਾ ਹਰਿਆਣੇ ਨੂੰ ਪਾਣੀ ਜਾਂਦਾ ਸੀ ਉਹਦਾ ਨੱਕਾ ਜਿਹੜਾ ਉਹਨਾਂ ਬੰਦ ਕਰਤਾ ਜੀ। ਜਿਸ ਤਰ੍ਹਾਂ ਆਪਾਂ ਖਾਲ ਦਾ ਨੱਕਾ ਬੰਦ ਕਰ ਦਿੰਦੇ ਵੀ ਆ ਨਹੀਂ ਪਾਣੀ ਦੇਣਾ ਵੀ ਸਾਡੇ ਕੋਲ ਹੈ ਨਹੀਂਗਾ ਵੀ ਇੱਧਰ ਨੂੰ ਅਸੀਂ ਲਾਉਣ ਲੱਗੇ ਆਪਣੇ ਖੇਤ ਨੂੰ। ਉਹਨਾਂ ਨੇ ਕਿਸਾਨਾਂ, ਪੰਜਾਬ ਦੇ ਕਿਸਾਨਾਂ ਦੇ ਹਿੱਤ ਦੇ ਵਿੱਚ ਪੰਜਾਬ ਦਾ ਜਿਹੜਾ ਥੱਲੜਾ ਪਾਣੀ ਬਚਾਉਣ ਵਾਸਤੇ ਵੀ ਸਾਡੇ ਕੋਲ ਵਾਧੂ ਪਾਣੀ ਨਹੀਂ ਹੈਗਾ, ਉਹਨਾਂ ਨੇ ਉਹ ਨੱਕਾ ਜਿਹੜਾ ਮੋੜਤਾ, ਜੋ ਕਿ ਇੱਕ ਉਹਨਾਂ ਦਾ ਇੱਕ ਕ੍ਰਾਂਤੀਕਾਰੀ ਤੇ ਇਨਕਲਾਬੀ ਜਿਹੜਾ ਇਹ ਫੈਸਲਾ ਹੈ। ਪਿਛਲੀਆਂ ਸਰਕਾਰਾਂ ਆਈਆਂ, ਤੁਹਾਨੂੰ ਪਤਾ ਵੀ ਆਪਣੇ ਕੈਪਟਨ ਅਮਰਿੰਦਰ ਸਿੰਘ ਹੋਣਾਂ ਵੀ ਵਿਧਾਨ ਸਭਾ ਦੇ ਵਿੱਚ ਇੱਕ ਰੈਜੂਲੇਸ਼ਨ ਪਾਸ ਕੀਤਾ ਹੈ ਵੀ ਅਸੀਂ ਜੀ ਪਾਣੀ ਨਹੀਂ ਦੇਣਾ ਜੀ, ਇਹ ਇਤਿਹਾਸਕ ਫੈਸਲਾ ਕਰਤਾ ਜੀ, ਆਹ ਕਰਤਾ ਜੀ, ਉਹ ਕਰਤਾ। ਪਰ ਉਹ ਬਿੱਲ ਦਾ ਕੀ ਫਾਇਦਾ, ਉਹ ਜਿਹੜਾ ਗਵਰਨਰ ਦੇ ਕੋਲ ਜਾਣਾ ਸੀ ਉੱਥੇ ਭੇਜਿਆ ਹੀ ਨਹੀਂਗਾ ਤੇ ਪਾਸ ਹੀ ਨਹੀਂ ਹੋਇਆ। ਤੇ ਇਸ ਕਰਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਮਤਲਬ ਵੀ ਜਿਹੜਾ ਵੀ ਕੰਮ ਉਹ ਦਿਲੋਂ ਕਰਦੇ ਆ ਜੀ, ਠੀਕ ਆ। ਤੇ ਉਹਨਾਂ ਨੇ ਪਾਣੀ ਉੱਥੇ ਜਾ ਕੇ ਹੁਣ ਵੀ ਆਮ ਆਦਮੀ ਪਾਰਟੀ ਦੇ ਉੱਥੇ ਜਿਹੜੇ ਸਾਡੇ ਮੰਤਰੀ ਸਾਹਿਬਾਨ ਆ, ਸਾਡੇ MLA ਸਾਹਿਬਾਨ ਆ, ਸਾਡੇ ਵਲੰਟੀਅਰ ਚੇਅਰਮੈਨ ਅਜੇ ਵੀ ਧਰਨਾ ਲਾ ਕੇ ਬੈਠੇ ਆ। ਅਸੀਂ ਕਿਹਾ ਵੀ ਆਓ ਇੱਥੇ ਜਿੰਨੇ ਆਉਣਾ। ਧਰਨੇ ਦਾ ਕੀ ਮਤਲਬ ਵੀ ਜੇ ਸਾਨੂੰ ਜਾਨਾਂ ਵੀ ਵਾਰਨੀਆਂ ਪਈਆਂ ਪੰਜਾਬ ਦੇ ਪਾਣੀ ਵਾਸਤੇ ਤੇ ਅਸੀਂ ਜਾਨਾਂ ਵੀ ਵਾਰਾਂਗੇ। ਮਤਲਬ ਇੱਕ ਬੂੰਦ ਜਿਹੜੀ ਪਾਣੀ ਦੀ ਉਹ ਅਸੀਂ ਹਰਿਆਣੇ ਨੂੰ ਜਾਂ ਹੋਰ ਕਿਸੇ ਸਟੇਟ ਨੂੰ ਨਹੀਂ ਦੇਵਾਂਗੇ, ਕਿਉਂਕਿ ਇਹ ਤੋਂ ਪਹਿਲਾਂ ਫੈਸਲੇ ਹੋ ਚੁੱਕੇ ਆ। ਜਿੰਨਾ ਪਾਣੀ ਉਹਨਾਂ ਦਾ ਹੱਕ ਸੀ ਉਹ ਦਿੱਤਾ, ਅਸੀਂ ਕਿਸੇ ਦਾ ਹੱਕ ਨਹੀਂ ਰੱਖਦੇ। ਪਰ ਅਸੀਂ ਆਪਣੇ ਕਿਸਾਨਾਂ ਨੂੰ ਮਤਲਬ ਵੀ ਜਾਂ ਪੰਜਾਬ ਨੂੰ ਅਸੀਂ ਬੰਜਰ ਨਹੀਂ ਬਣਾਉਣਾ। ਇਹ ਤੋਂ ਇਲਾਵਾ ਨਹਿਰਾਂ ਦਾ ਪਾਣੀ ਜਿਹੜਾ ਦੇਖੋ ਉਹ ਪ੍ਰਾਇਓਰਟੀ ਦੇ ਉੱਤੇ ਆਪਾਂ ਕਿਸਾਨਾਂ ਨੂੰ ਦੇ ਰਹੇ ਹਾਂ। 70% ਸਾਡੀ ਸਰਕਾਰ ਦਾ ਟੀਚਾ ਕਿ ਜਿਹੜਾ ਆਪਣਾ ਇਰੀਗੇਸ਼ਨ ਦਾ ਜਿਹੜਾ ਪੈਲੀ ਆਪਣੀ ਜਿਹੜੀ ਆ ਸਿੰਚਾਈ ਜਿਹੜੀ ਆ ਨਹਿਰਾਂ ਦੇ ਨਾਲ ਹੋਵੇ, 70% ਨਹਿਰਾਂ ਪਾਣੀ। ਬਾਕੀ ਆਪਣੇ ਕੋਲ ਜਿਹੜੇ ਬਿਜਲੀ ਦਾ ਜਿਹੜਾ ਸਿਸਟਮ ਆ ਜਿਹੜਾ ਬਹੁਤ ਵਧੀਆ ਆ। ਸਾਡੇ ਮਾਨਯੋਗ ਮੰਤਰੀ, ਬਿਜਲੀ ਮੰਤਰੀ ਸਰਦਾਰ ਹਰਭਜਨ ਸਿੰਘ EDO ਸਾਹਿਬ, ਉਹ ਦਿਨ ਰਾਤ ਸਾਡੀ ਜਿਹੜੀ ਟੀਮ ਆ ਮੈਨੇਜਮੈਂਟ ਸਾਡੀ ਬੋਰਡ ਦੀ, ਅਸੀਂ ਦਿਨ ਰਾਤ ਮਤਲਬ ਵੀ ਤੁਹਾਡੀ ਸੇਵਾ ਦੇ ਵਿੱਚ ਲੱਗੇ ਆ ਕਿ ਕਿਸੇ ਗੱਲੋਂ ਕਿਸਾਨਾਂ ਨੂੰ, ਵਪਾਰੀਆਂ ਨੂੰ, ਮਤਲਬ ਪਿੰਡਾਂ ਦੇ ਵਿੱਚ ਕੋਈ ਬਿਜਲੀ ਦੀ ਕਿਤੇ ਕੋਈ ਘਾਟ ਨਹੀਂ ਰਹਿਣ ਦੇਣੀ। ਬਿਜਲੀ ਜੇ ਦਿੱਤੀ ਤੇ ਫ੍ਰੀ ਵੇਖੋ, ਜੇ ਵਾਅਦਾ ਕੀਤਾ ਸੀ ਤੇ ਫ੍ਰੀ ਬਿਜਲੀ ਮਿਲਣੀ ਘਰਾਂ ਦੇ ਵਿੱਚ। ਜੇ ਆਪਾਂ ਬਾਹਰ ਵਾਲੀ ਬੱਤੀ ਦੀ, ਜਿਹੜੀਆਂ ਏਪੀ ਮੋਟਰਾਂ ਆਪਣੀਆਂ ਬਾਹਰ ਵਾਲੀਆਂ, ਜੇ ਉਹਨਾਂ ਦੀ ਗੱਲ ਕਰੀਏ ਤੇ ਜਿੰਨੀ ਤੁਹਾਨੂੰ ਬਿਜਲੀ ਚਾਹੀਦੀ ਆ, ਕੋਈ 8 ਘੰਟੇ ਦੀ ਗੱਲ ਨਹੀਂ, ਕੋਈ 10 ਘੰਟੇ ਦੀ ਗੱਲ ਨਹੀਂ, ਜਿੰਨੀ ਚਾਹੀਦੀ ਉਨੀ ਬਿਜਲੀ ਦਿੱਤੀ ਆ। 24-24 ਘੰਟੇ ਵੀ ਚੱਲੀ ਆ ਸੀਜ਼ਨ ਦੇ ਵਿੱਚ। ਹੁਣ ਵੇਖੋ, ਇੱਕ ਅੱਜ ਹੀ ਸਾਡੇ ਮਾਨਯੋਗ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਨੇ ਅੱਜ ਇੱਕ ਐਲਾਨ ਕੀਤਾ ਇਸ ਸਵੇਰੇ ਕਿਸਾਨਾਂ ਦੇ ਹਿੱਤ ਦੇ ਵਿੱਚ, ਕਿਉਂਕਿ ਕਿਸਾਨਾਂ ਦੀ ਇਹ ਮੰਗ ਸੀ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਆਪਾਂ ਪਾਣੀ ਬਚਾਉਣਾ ਤੇ ਉਹਦੇ ਵਾਸਤੇ ਸਿੱਧੀ ਬਿਜਾਈ ਜਿਹੜੀ ਇਹ ਕਰਨੀ ਹੈ ਝੋਨੇ ਦੀ, ਤੇ ਸਿੱਧੀ ਬਿਜਾਈ ਵਾਸਤੇ ਜਿਹੜਾ ਰੌਣੀ ਕਰਨ ਵਾਸਤੇ ਪਾਣੀ ਚਾਹੀਦਾ ਹੈ। ਕਿਸਾਨਾਂ ਨੇ ਇਹ ਮੰਗ ਰੱਖੀ ਵੀ ਤੁਸੀਂ ਇਹ ਗੱਲ ਤਾਂ ਕਹਿਤੀ ਵੀ ਸਿੱਧੀ ਬਿਜਾਈ ਕਰੋ, ਪਰ ਅਸੀਂ ਕਾਹਦੇ ਨਾਲ ਕਰੀਏ? ਬਿਜਲੀ ਸਾਨੂੰ 4 ਘੰਟੇ ਮਿਲਦੀ ਆ, ਤੁਸੀਂ ਆਂਹਦੇ ਵੀ 1 ਜੂਨ ਤੋਂ ਅਸੀਂ ਕੰਟੀਨਿਊ ਜਿਹੜੀ ਆ ਉਹ ਪੈਡੀ ਵਾਸਤੇ ਬਿਜਲੀ ਦੇਵਾਂਗੇ, ਪਰ ਹੁਣ ਅਸੀਂ ਸਿੱਧੀ ਬਿਜਾਈ ਕਿਸ ਤਰ੍ਹਾਂ ਕਰੀਏ, ਅਸੀਂ ਰੌਣੀ ਕਿਸ ਤਰ੍ਹਾਂ ਕਰੀਏ ਆਪਣੇ ਪੈਲੀਆਂ ਦੀ? ਇਹ ਸਾਡੇ ਨਾਲ ਮੀਟਿੰਗ ਹੋਈ, ਅਸੀਂ ਚਲੋ ਇਹ ਸਾਰੀ ਗੱਲ ਸੀਐਮ ਸਾਹਿਬ ਤੱਕ ਪਹੁੰਚਾਈ, ਆਪਣੇ ਮਾਨਯੋਗ ਮੰਤਰੀ ਸਾਹਿਬ ਉਹਨਾਂ ਕੋਲ ਪਹੁੰਚਾਈ। ਉਹਨਾਂ ਨੇ ਅੱਜ ਐਲਾਨ ਕਰਤਾ ਕਿ ਸਿੱਧੀ ਬਿਜਾਈ ਵਾਸਤੇ ਜਿਹੜੀ 7 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੀ ਆ ਲਗਾਤਾਰ ਸਪਲਾਈ ਜਿਹੜੀ ਖੇਤਾਂ ਦੇ ਵਿੱਚ ਮਿਲੂਗੀ 8 ਘੰਟੇ। ਸਵੇਰੇ ਜਿਹਨੇ ਪਹਿਲੇ ਟਾਈਮ ਪਨੀਰੀਆਂ ਭਰਨੀਆਂ, ਉਹ ਪਨੀਰੀਆਂ ਆਪਣੀਆਂ ਭਰਨ, ਜਿਹਨੇ ਆਪਣਾ ਉਹ ਸਿੱਧੀ ਬਿਜਾਈ ਵਾਸਤੇ ਪੈਲੀ ਆਪਣੀ ਰੌਣੀ ਕਰਨੀ ਆ, ਭਰਨੀ ਆ, ਉਹ ਆਪਣਾ ਉਹ ਮਤਲਬ 8 ਘੰਟੇ। ਵੇਖੋ, ਅਜੇ ਆਪਾਂ ਪੈਲੀ ਜਿਹੜੀ ਆ ਉਹ 1 ਜੂਨ ਤੋਂ ਲਾਉਣੀ, ਆਪਣੀ 5 ਜੂਨ ਤੋਂ ਲੱਗੀ ਸਾਡੀ 5 ਤੋਂ, ਠੀਕ ਆ। ਪਰ ਹੁਣ ਅਸੀਂ ਮਤਲਬ ਵੀ 8 ਘੰਟੇ ਜਿਹੜੀ ਬਿਜਲੀ ਆ ਉਹ ਦੇ ਰਹੇ, ਅੱਜ ਹੀ ਸਾਡੇ ਮੰਤਰੀ ਸਾਹਿਬ ਨਾਲ ਆ, ਠੀਕ ਹੈ। ਫਿਰ ਨਸ਼ਿਆਂ ਦੀ ਗੱਲ ਆ, ਨਸ਼ਿਆਂ ਨੇ ਆਪਣੀ ਜਵਾਨੀ ਜਿਹੜੀ ਆ ਪੰਜਾਬ ਦੀ ਆ ਉਹ ਗਰਕ ਕਰਤੀ। ਤੁਸੀਂ ਵੀ ਸਾਰੇ ਆਪਾਂ ਸਾਡੇ ਵੀ ਸੁਰ ਸਿੰਘ ਦਾ ਜਾਂ ਕਿਸੇ ਵੀ ਆਪਾਂ ਕਿਸੇ ਪਿੰਡ ਦਾ ਲਾ ਲਈਏ ਜੀ, ਸਾਰੇ ਮਤਲਬ ਨਸ਼ੇ ਨੇ ਜਿਹੜਾ ਉਹ ਕੋਈ ਘਰ ਮੇਰਾ ਬਚਿਆ ਨਹੀਂ, ਠੀਕ ਆ। ਇਹ ਵੇਖੋ, ਯੁੱਧ ਨਸ਼ਿਆਂ ਵਿਰੁੱਧ ਮੁੱਖ ਮੰਤਰੀ ਸਾਹਿਬ ਸਾਡੇ ਮਾਣਯੋਗ ਆਲ ਇੰਡੀਆ ਆਮ ਆਦਮੀ ਪਾਰਟੀ ਦੇ ਕਨਵੀਨਰ ਕੇਜਰੀਵਾਲ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਸਾਰਿਆਂ ਦੀਆਂ ਡਿਊਟੀਆਂ ਲਾਈਆਂ, ਐਮਐਲਏ ਸਾਹਿਬ, ਸਾਰੇ ਸਰਪੰਚਾਂ ਦੀਆਂ ਡਿਊਟੀਆਂ ਨੇ ਜੀ। ਮਤਲਬ ਨਸ਼ੇ ਨੂੰ ਆਪਾਂ ਪੰਜਾਬ ਦੇ ਵਿੱਚੋਂ ਖਤਮ ਕਰਕੇ ਸਾਹ ਲੈਣਾ। 31 ਮਈ ਦਾ ਟਾਈਮ ਵੀ ਦਿੱਤਾ ਤੇ ਇਹ ਵੀ ਮੇਰੀ ਬੇਨਤੀ ਆ ਸਾਡੇ ਸਾਰੇ ਹੁਣ ਮੋਹਤਬਰ ਤੁਸੀਂ ਬੈਠੇ ਜੇ ਕਿ ਨਸ਼ਾ ਜਿਹੜਾ ਚਲੋ ਆਪਾਂ ਸਾਰੇ ਲੱਗ ਬੰਨੇ ਸਾਰੇ ਖਤਮ ਕਰਨਾ, ਪਰ ਆਪੋ ਆਪਣਾ ਘਰ, ਆਪੋ ਆਪਣਾ ਪਿੰਡ ਜੇ ਆਪਾਂ ਸਾਫ਼ ਕਰ ਲਈਏ ਤੇ ਆਪਾਂ ਬਹੁਤ ਮਤਲਬ ਵੀ ਸਮਝਾਂਗੇ ਵੀ ਇਹ ਇੱਕ ਤੁਸੀਂ ਆਪਣਾ ਜਿਹੜਾ ਪੰਜਾਬ ਤੇ ਆਉਣ ਵਾਲੀ ਜਿਹੜੀ ਨਸਲ ਆ ਇਹ ਤੁਸੀਂ ਬਚਾ ਲਈ ਆ।
ਕਿਉਂਕਿ ਬੇੜਾ ਗਰਕ ਅੱਗੇ ਹੀ ਬੜਾ ਕੀਤਾ ਇਹਨਾਂ ਪਿਛਲੀਆਂ ਸਰਕਾਰਾਂ ਨੇ। ਸਾਡੇ ਨੌਜਵਾਨ ਜਿਹੜੇ ਬਾਹਰ ਤੁਰੇ ਜਾਂਦੇ ਆ ਜੀ, ਕੁਝ ਜਿਹੜੇ ਇੱਥੇ ਆ ਉਹ ਨਸ਼ਾ ਪੱਤਾ ਖਾ ਕੇ ਉਸ ਤਰ੍ਹਾਂ ਡਿੱਗੇ ਰਹਿੰਦੇ ਆ। ਤੇ ਆਪਾਂ ਇਸ ਜਵਾਨੀ ਜਿਹੜੀ ਆ ਇਹਨੂੰ ਬਚਾਈਏ। ਇਹ ਮੇਰੀ ਅਪੀਲ ਵੀ ਆ ਤੁਹਾਨੂੰ ਸਾਰਿਆਂ ਨੂੰ। ਤੁਸੀਂ ਆਪ ਸਿਆਣੇ ਜੇ, ਸਾਰੇ ਸੂਝਵਾਨ ਬੈਠੇ ਜੇ। ਕਸੇਲ ਪਿੰਡ ਜਿਹੜਾ ਬੜਾ ਮਤਲਬ ਵੀ ਸੂਝਵਾਨ, ਬੜੀਆਂ ਮਹਾਨ ਹਸਤੀਆਂ ਇੱਥੋਂ ਦੀਆਂ ਪੜ੍ਹੀਆਂ ਲਿਖੀਆਂ ਹੋਈਆਂ ਨੇ ਜੀ, ਚੰਗੇ ਜ਼ਿਮੀਂਦਾਰ ਆ ਸਾਰੇ ਤੁਸੀਂ, ਤੇ ਤਗੜੇ ਹੋ ਕੇ ਮੋਢਾ ਮਾਰੋ। ਆਪਣੀਆਂ ਕਮੇਟੀਆਂ ਜਿਹੜੀਆਂ ਤੁਸੀਂ ਬਣਾਈਆਂ, ਦਿਨ ਰਾਤ ਇਸ ਕੰਮ ਵਾਸਤੇ ਜਿਹੜਾ ਲਾ ਦਿਓ ਕਿ ਨਸ਼ਾ ਜਿਹੜਾ ਬਿਲਕੁਲ ਆਪਾਂ ਖਤਮ ਕਰੀਏ ਪਿੰਡ ਦੇ ਵਿੱਚ। ਜੇ ਨਸ਼ਾ ਖਤਮ ਹੋ ਗਿਆ ਤੇ ਸਮਝੋ ਆਪਾਂ ਸਾਰੇ ਪਰਿਵਾਰ ਆਪਣੇ ਬਚ ਗਏ, ਆਪਣੇ ਬੱਚੇ ਬਚ ਗਏ, ਬੱਚੀਆਂ ਬਚ ਗਈਆਂ, ਆਪਾਂ ਖੁਸ਼ਹਾਲ ਹੋ ਗਏ, ਆਪਣਾ ਪੰਜਾਬ ਰੰਗਲਾ ਪੰਜਾਬ ਬਣ ਗਿਆ। ਜਿਹੜਾ ਕਿ ਸਾਡੇ ਸੀਐਮ ਸਾਹਿਬ ਦੀ ਜਿਹੜੀ ਸੋਚ ਆ, ਜਿਹੜੀ ਕਿ ਤੁਸੀਂ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਆ, ਠੀਕ ਆ। ਤੇ ਜੇ ਬਦਲਾਅ ਤਾਂ ਤਾਂ ਹੀ ਆ, ਬਦਲਾਅ ਜਿਹੜਾ ਤੁਹਾਡੇ ਸਹਿਯੋਗ ਨਾਲ ਆਉਣਾ ਜੀ। ਵੇਖੋ ਠੀਕ ਆ, ਬਦਲਾਅ ਆਇਆ, ਕਈਆਂ ਰਿਸ਼ਵਤ ਜਿਹੜੀ ਆ ਉਹ ਘਟੀ ਆ ਜੀ, ਠੀਕ ਆ। ਜੇ ਆ ਬਿਜਲੀ ਦੀ ਗੱਲ ਹੀ ਤੇ ਬਿਜਲੀ ਦੇ ਵਿੱਚ ਬਦਲਾਅ ਆਇਆ, ਆਪਾਂ ਵਾਧੂ ਬਿਜਲੀ ਕਰਤੀ। ਪਿਛਲੀਆਂ ਸਰਕਾਰਾਂ ਵੇਲੇ ਉਹ ਕਦੀ ਆ ਗਈ ਚਲੇ ਗਈ, ਇਸੇ ਕੰਮ ਦੇ ਵਿੱਚ ਹੀ ਆਪਾਂ ਲੱਗੇ ਰਹਿੰਦੇ ਆ, ਜਾਂ ਉਹ ਸਟਾਰਟਅਪ ਨਾ ਪਿਆ, ਉਹ ਆ ਗਈ, ਉਹ ਚਲੇ ਗਈ, ਉਹ ਇਸ ਤਰ੍ਹਾਂ ਭੱਜੇ ਰਹਿੰਦੇ ਆ। ਮਤਲਬ ਬਿਜਲੀ ਵੱਲੋਂ ਵੇਖੋ ਇਹ ਸਾਨੂੰ ਕੋਈ ਕਿਸੇ ਨੂੰ ਕੰਪਲੇਂਟ ਨਹੀਂ ਮੇਰੇ ਹਾਲ ਸਾਹਿਬ, ਠੀਕ ਆ। ਤੇ ਨਾ ਕੋਈ ਅਸੀਂ ਹੋਰ ਕੋਈ ਜਿਹੜੇ ਵੀ ਵਾਅਦੇ ਕੀਤੇ ਆ ਪਾਰਟੀ ਆਪਣੀ, ਉਹ ਜਿਹੜੀ ਆ ਪੂਰੇ ਕਰ ਰਹੀ ਆ, ਤੇ ਕਿਸੇ ਗੱਲੋਂ ਕੋਈ ਵੀ ਅਸੀਂ ਕਮੀ ਨਹੀਂ ਰਹਿਣ ਦਿੰਦੇ। ਜਿਹੜੀ ਗੱਲ ਹੁਣ ਮੇਨ ਅੱਜ ਇੱਕ ਅਸੀਂ ਤਰਨਤਾਰਨ ਬੈਠੇ ਹਾਂ, ਉੱਥੇ ਸਾਡੀ ਤਰੀਕ ਹੀ ਅੱਜ, ਤੇ ਮੁੜ ਕੇ ਅਸੀਂ ਐਸਸੀ ਸਾਹਿਬ ਤੇ ਉੱਥੇ ਇਕੱਠੇ ਹੋ ਗਏ ਸਾਰੇ, ਤੇ ਉੱਥੇ ਗੱਲ ਚੱਲ ਪਈ। ਆਪਣਾ ਤਰਸੇਮ ਜੀ ਹੁਣਾਂ ਨੇ, ਐਸਸੀ ਸਾਹਿਬ ਨੇ ਦੱਸਿਆ ਵੀ ਇੱਕ VCP ਚਾਹੀਦਾ ਜੀ, ਉਹ ਸਾਨੂੰ ਮਤਲਬ ਦਵਾਓ। ਮੈਂ ਕਿਹਾ ਅੱਛਾ, ਮੈਂ ਕਿਹਾ ਦੱਸੋ ਜੀ ਕਿੱਥੇ ਚਾਹੀਦਾ? ਆਂਹਦੇ ਕਸੇਲ। ਮੈਂ ਕਿਹਾ ਅੱਗੋਂ ਵੀ ਕਸੇਲ ਹੀ ਚਾਹੀਦਾ, ਤੇ ਕੋਈ ਗੱਲ ਨਹੀਂ, ਆਪਾਂ ਹੁਣੇ ਕਰਦੇ ਇੰਤਜ਼ਾਮ। ਮੈਂ ਉੱਥੇ ਬੈਠਿਆ ਜੀ, ਆਪਣੇ ਪਟਿਆਲੇ ਫੋਨ ਕੀਤਾ ਡਾਇਰੈਕਟਰ ਸਾਹਿਬ ਨੂੰ, ਜਿਹੜੇ ਸਾਡੇ ਡਾਇਰੈਕਟਰ ਜੀ ਨੇ। ਮੈਂ ਕਿਹਾ ਜੀ ਮੇਰੇ ਕਸੇਲ ਜਾਂਦਿਆਂ ਤੱਕ ਇਹ ਜਿਹੜਾ VCP ਆ ਇਹ ਪਹੁੰਚਣਾ ਚਾਹੀਦਾ। ਉਹਨਾਂ ਨੇ ਉੱਥੋਂ ਐਲੋਕੇਟ ਕਰਕੇ ਚਿੱਠੀ ਆ ਮੈਨੂੰ ਭੇਜਤੀ, ਰਸਤੇ ਦੇ ਵਿੱਚ ਹੀ ਮੈਂ ਐਸਐਸ ਸਾਹਿਬ ਨੂੰ ਦੇਤੀ ਆ। ਸਵੇਰੇ ਐਸਐਸ ਸਾਹਿਬ ਆਪਣੀ ਵਰਪਾਲ ਤੋਂ ਨਿਕਲਣਾ, ਉੱਥੋਂ ਜਾ ਕੇ ਤੇ ਤੁਸੀਂ ਲੈ ਆਓ। ਤੇ ਜਿਹੜੇ ਤੁਹਾਡੇ ਫੀਡਰ ਆ ਇਹ ਹੁਣ ਮਤਲਬ ਵੀ ਆਪਣਾ ਜਿਸ ਤਰ੍ਹਾਂ ਕੋਈ ਅੱਗੇ ਫਾਲਟ ਪੈਂਦਾ ਸੀ ਤੇ ਦੋ ਫੀਡਰ ਜਾਂ ਤਿੰਨ ਇਹਨਾਂ ਨੂੰ ਬੰਦ ਕਰਨੇ ਪੈਂਦੇ ਸੀ ਵੀ ਇੱਕ ਤਾਰ ਦੇ ਵਿੱਚ ਕੋਈ ਨੁਕਸ ਪੈ ਗਿਆ। ਉਹ ਹੁਣ ਇਹ VCP ਨਾਲ ਹੋਊ ਵੀ ਤੁਹਾਡੇ ਜਿਹੜੇ ਫੀਡਰ ਬੰਦ ਨਹੀਂ ਹੋਣਗੇ ਜੀ।
ਸਮਾਨ ਤੇ ਅਸੀਂ ਰਾਤ ਵੀ ਡਰਾ ਕਰਾ ਲਿਆਉਂਦੇ ਰਹੇ ਜਾ ਕੇ ਜੀ, ਦਿਨ ਤੇ ਗੱਲ ਹੀ ਕੋਈ ਨਹੀਂ।
ਤੇ ਉਹ ਤੁਹਾਡਾ ਤਜਰਬਾ ਬੜਾ, ਤੁਸੀਂ ਮਾਹਰ ਜੇ, ਤੁਹਾਨੂੰ ਪਤਾ।
ਦਵਾਓ ਸਹੀ, ਅਸੀਂ ਬਿਜਲੀ ਦਾ ਕੇਰਾ ਚੁੱਕ ਕੇ ਲੈਣਾ, ਤੁਸੀਂ ਹੱਥ ਕਰਾਓ ਕਰਾਂ।
ਤੇ VCP ਬਾਕੀ ਜਿਹੜੀ ਗੱਲ ਹੈ, ਇੱਕ ਲਾਈਨ ਜਿਹੜੀ ਹੈ 66 ਕੇਵੀ ਦੀ, ਉਹਦੇ ਬਾਰੇ ਆਪਾਂ ਫੋਰੈਸਟ ਡਿਪਾਰਟਮੈਂਟ ਨਾਲ ਕਰਕੇ ਗੱਲ, ਮੈਨੂੰ ਤੁਸੀਂ ਚਿੱਠੀ ਦੇ ਦਿਓ ਜੀ, ਤੇ ਆਪਾਂ ਸਵੇਰੇ ਕਰਕੇ ਗੱਲ ਉਹ ਤਾਰ ਦਾ ਵੀ ਮਸਲਾ ਹੱਲ ਕਰ ਦਿੰਦੇ ਆ। ਬਾਕੀ ਹੋਰ ਕੋਈ ਦੱਸੋ ਜੇ ਆਪਾਂ ਕੋਈ ਪਿੰਡ ਦੇ ਵਿੱਚ ਟਰਾਂਸਫਾਰਮਰ ਨਵਾਂ ਲਾਉਣਾ ਜੀ, ਆਪਣਾ ਗੁਰਮੀਤ ਸਿੰਘ ਜੀ, ਤਾਂ ਦੱਸੋ, ਜਾਂ ਕੋਈ ਹੋਰ ਖੇਤਾਂ ਦੇ ਵਿੱਚ ਆਪਾਂ ਕੋਈ ਟਰਾਂਸਫਾਰਮਰ ਜਿਹੜਾ ਡੀਲੋਡ ਕਰਨਾ ਆ, ਦੱਸੋ।
ਉਹ
ਐਸਈ ਸਾਹਿਬ ਬੈਠੇ ਆ, ਜੋ ਵੀ ਤੁਹਾਡੀ ਅੱਜ ਕੋਈ ਤਾਰ ਦੀ ਮੁਸ਼ਕਲ ਆ ਜਾਂ ਕੋਈ ਕੇਬਲ ਚਾਹੀਦੀ ਆ ਜਾਂ ਕੋਈ ਪੋਲ ਚਾਹੀਦਾ, ਹਨੇਰੀ ਨੇ ਬੜੇ ਤੋੜੇ ਆ, ਮੈਨੂੰ ਪਤਾ। ਠੀਕ ਆ ਜੀ, ਐਸਡੀਓ ਸਾਹਿਬ, ਕਿੰਨੇ ਪੋਲ ਟੁੱਟੇ ਆ ਤੁਹਾਡੇ?
ਭਾਜੀ, ਇੱਕ ਗੱਲ ਸੁਣਿਓ।
ਹੈ 50 ਦੇਤੇ ਆ? Very good, very very good, very. ਨਹੀਂ, ਐਸਟੀਮੇਟ ਪਾਸ ਹੋ ਗਿਆ ਜਾਂ ਲੱਗ ਗਿਆ?
ਮੰਦਰ ਵਾਲਾ।
Very good.
ਇੱਕ ਮੰਦਰ ਚਾਹੀਦਾ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਉਹ ਤੁਹਾਡਾ ਮੈਨੂੰ ਪਤਾ ਜੀ, ਕੰਮ ਕਰਨ ਦਾ ਤੁਹਾਡਾ ਤਰੀਕਾ ਬਹੁਤ ਵਧੀਆ। ਤੇ ਵੀਰੋ, ਕੋਈ ਵੀ ਹੋਰ ਬਿਜਲੀ ਦੇ ਨਾਲ ਸੰਬੰਧਿਤ?
ਬਿਜਲੀ ਨਾਲ ਸੰਬੰਧਿਤ ਇੱਕ ਬੇਨਤੀ ਤੁਹਾਨੂੰ ਮੈਂ ਕਰਨੀ ਆ। ਇੱਥੇ ਹਰਕ੍ਰਿਸ਼ਨ ਪਬਲਿਕ ਸਕੂਲ ਆ, ਉਹਦੇ ਵਿੱਚ ਟਰਾਂਸਫਾਰਮਰ ਵਿੱਚ ਅੰਦਰਲੇ ਬੰਨੇ ਲੱਗਾ।
ਹਾਂਜੀ ਹਾਂਜੀ।
ਉਹ ਬੱਚਿਆਂ ਨੂੰ ਹਰ ਵੇਲੇ ਖਤਰਾ ਰਹਿੰਦਾ।
ਠੀਕ ਹੈ ਜੀ।
ਕੋਈ ਇੱਕ ਬੱਚੇ ਦਾ ਵੀ ਕਿਸੇ ਦਾ ਨੁਕਸਾਨ ਹੋ ਗਿਆ ਤਾਂ ਉਹ ਪੂਰਾ ਹੀ ਨਹੀਂ ਕੀਤਾ ਜਾ ਸਕਦਾ।
ਨਹੀਂ, ਕੋਈ ਕਢਾ ਦਿਓ।
ਟਰਾਂਸਫਾਰਮਰ ਜਿਹੜਾ
ਅੰਦਰ ਟਰਾਂਸਫਾਰਮਰ ਪਹਿਲਾਂ ਲੱਗ ਗਿਆ ਸੀ, ਕੰਧ ਬਾਅਦ।
ਕੋਈ ਕਢਾ ਦਿਓ।
ਉਹਨੂੰ ਕਢਾ ਦਈਏ।
ਸਾਹਿਬ ਜੀ, ਸਾਡੀ ਇੱਕ ਬੇਨਤੀ।